ਮੈਂ ਕੇ ਫੈਸ਼ਨ ਹੱਬ ਲੌਂਗੋਵਾਲ ਤੋਂ ਵੀਰੇ। ਅੱਜ ਆਪਾਂ ਨਿਊ ਸਟਾਕ ਲੈ ਕੇ ਆਏ ਹਾਂ ਵੀਰੇ ਬੱਚਿਆਂ ਦੇ ਵਿੱਚ ਤੁਹਾਡੇ ਲਈ। ਸਭ ਤੋਂ ਪਹਿਲਾਂ ਆਪਾਂ ਨਿੱਕਰ ਦਾ ਸਟਾਕ ਦਿਖਾਉਣਾ ਤੁਹਾਨੂੰ। ਨਿੱਕਰ ਆਈ ਆ ਵੀਰੇ, ਪਹਿਲਾਂ ਵਾਲੀ ਨਿੱਕਰ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਦਿੱਤਾ ਤੁਸੀਂ ਨੇ। ਇਹਨੂੰ ਵੀ ਆਫਰ ਤੇ ਲੈ ਕੇ ਆਏ ਆ ਵੀਰੇ ਆਪਾਂ, ਆਫਰ ਤੇ ਲਾਵਾਂਗੇ। ਸਾਈਜ਼ ਰਹਿਣਗੇ ਚੌਵੀ ਤੋਂ ਲੈ ਕੇ ਅਠੱਤੀ ਨੰਬਰ ਦੇ ਵਿੱਚ। ਤੁਹਾਨੂੰ ਇੱਕ ਵਾਰੀ ਨਿੱਕਰ ਦਾ ਆਰਟੀਕਲ ਚੈੱਕ ਕਰਵਾ ਦੇਣਾ। ਐਨ ਐਸ ਦਾ ਸਟੱਫ ਰਹੂਗਾ ਵੀਰੇ। ਸਿੰਪਲ ਦੀ ਬਹੁਤ ਡਿਮਾਂਡ ਸੀ ਜੀ। ਸਿੰਪਲ ਨਿੱਕਰ ਦੇ ਵਿੱਚ ਬਿਲਕੁਲ ਪਲੇਨ ਦੀ ਬਲੈਕ ਕਲਰ ਆ ਜਾਊਗਾ। ਬਾਕੀ ਕਲਰ ਤੁਹਾਨੂੰ ਸਾਰੇ ਅਲੱਗ-ਅਲੱਗ ਮਿਲ ਜਾਣੇ, ਗ੍ਰੀਨ, ਬਲੈਕ ਤੇ ਨੇਵੀ, ਸਾਰੇ ਕਲਰ ਆ ਜਾਣਗੇ ਵੀਰੇ ਇਹਦੇ ਵਿੱਚ। ਚੌਵੀ ਨੰਬਰ ਤੋਂ ਲੈ ਕੇ ਅਠੱਤੀ ਨੰਬਰ ਦੇ ਵਿੱਚ ਸਾਰੇ ਸਾਈਜ਼ ਆ ਜਾਣਗੇ ਜੀ। ਦੂਸਰਾ ਵੀ ਆਰਟੀਕਲ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੇ ਸਾਈਜ਼। ਆ ਵੱਡੇ ਸਾਈਜ਼ ਦੇ ਵਿੱਚ ਵੀ ਇਦਾਂ ਦੇ ਸੇਮ ਹੀ ਆਰਟੀਕਲ ਆ ਜਾਊਗਾ ਜੀ। ਇਹ ਚੈੱਕ ਕਰੋ, ਕੁਆਲਿਟੀ ਵੀਰੇ ਪ੍ਰੋਪਰ ਰਹੂਗੀ ਜੀ, ਐਨ ਐਸ ਦਾ ਸਟੱਫ ਰਹੂਗਾ ਵੀਰੇ। ਬਹੁਤ ਸੋਹਣੀ ਆਈਟਮ ਆ ਜਾਊ ਜੀ। ਰੇਟ ਵੀ ਤੁਹਾਨੂੰ ਦੱਸਾਂਗੇ ਜੀ ਇਹਦਾ। ਇਹਦਾ ਰੇਟ ਵੀਰੇ ਆਪਾਂ ਉਹੀ ਰੱਖਤਾ ਜੀ ਆਫਰ ਵਾਲਾ, ਇੱਕ ਸੌ ਨੱਬੇ ਤੇ ਇੱਕ ਸੌ ਸੱਤਰ ਰੁਪਏ। ਦੋ ਰੇਟ ਆਉਣਗੇ ਜਿਹਦੇ ਸਾਈਜ਼ ਦੇ ਅਕੋਰਡਿੰਗ ਰੇਟ ਹੋਣਗੇ। ਛੋਟਾ ਹੋਊਗਾ ਇੱਕ ਸੌ ਸੱਤਰ ਰੁਪਏ ਜੀ, ਉਸ ਤੋਂ ਬਾਅਦ ਚੌਂਤੀ ਤੋਂ ਅਠੱਤੀ ਇੱਕ ਸੌ ਨੱਬੇ ਰੁਪਏ ਦੇ ਵਿੱਚ। ਇਹ ਤੁਹਾਡੇ ਨਿੱਕਰ ਦੇ ਵਿੱਚ ਸਟੱਫ ਆ ਗਿਆ ਵੀਰੇ। ਉਸ ਤੋਂ ਬਾਅਦ ਸੂਟ ਦੀ ਬਹੁਤ ਡਿਮਾਂਡ ਸੀ ਬੱਚਿਆਂ ਦੇ। ਪਹਿਲਾਂ ਆਪਾਂ ਸੂਟ ਤੇ ਆਫਰ ਲਾਈ ਸੀ ਜੀ, ਕੋਡ ਸੈੱਟ ਸੀਗੇ। ਇਸ ਵਾਰ ਵੀ ਦੁਬਾਰੇ ਆਪਾਂ ਹੋਰ ਆਰਟੀਕਲ ਦੇ ਵਿੱਚ ਲੈ ਕੇ ਆਏ ਹਾਂ, ਹੋਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਲੈ ਕੇ ਆਏ ਇਹਦੇ 'ਚ। ਪੀਸ ਚੈੱਕ ਕਰੋ, ਬੈਕ ਪ੍ਰਿੰਟ ਦੇ ਵਿੱਚ ਸਟੱਫ ਸਾਰਾ ਬਹੁਤ ਵਧੀਆ ਹੋਊਗਾ ਵੀਰੇ। ਇਹਦੇ ਨਾਲ ਸੇਮ ਦੀ ਨਿੱਕਰ ਆ ਜੂਗੀ, ਇਦਾਂ ਸੈੱਟ ਆ ਜਾਊਗਾ ਵੀਰੇ, ਕੋਡ ਸੈੱਟ ਆ ਜਾਊਗਾ ਜੀ। ਚਾਰ ਚਾਰ ਪੰਜ ਪੰਜ ਕਲਰ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ। ਜਿਵੇਂ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ ਜੀ। ਵੀਹ ਨੰਬਰ ਦਾ ਸਾਈਜ਼ ਆ ਜਾਊਗਾ ਇਹ, ਵੀਹ ਤੋਂ ਲੈ ਕੇ ਬੱਤੀ ਨੰਬਰ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਸਾਈਜ਼ ਇਹ ਸਾਰੇ। ਚਲੋ ਇਹਦੇ 'ਚ ਦੂਸਰਾ ਕਲਰ ਇਹ ਆ ਜਾਊਗਾ ਜੀ ਗ੍ਰੀਨ ਦਾ, ਤੇ ਤੀਸਰਾ ਆ ਜਾਊਗਾ ਮੈਰੂਨ ਸ਼ੇਡ ਦੇ ਵਿੱਚ। ਇਹ ਵੀ ਤੁਹਾਡੇ ਲਈ ਸਪੈਸ਼ਲ ਆਫਰ ਤੇ ਲੈ ਕੇ ਆਏ ਵੀਰੇ ਆਪਾਂ। ਰੇਟ ਜੀ ਰਹੂਗਾ ਇਹਦਾ ਢਾਈ ਸੌ ਰੁਪਏ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਵਿੱਚ। ਛੋਟੇ ਸਾਈਜ਼ ਰਹਿਣਗੇ ਜਿਹੜੇ, ਉਹ ਰਹਿਣਗੇ ਢਾਈ ਸੌ ਰੁਪਏ ਦੇ ਜੀ। ਉਸ ਤੋਂ ਬਾਅਦ ਅਠਾਈ ਤੇ ਬੱਤੀ ਰਹੂਗਾ ਤਿੰਨ ਸੌ ਰੁਪਏ ਦਾ। ਚਲੋ ਦੂਸਰਾ ਡਿਜ਼ਾਈਨ ਇਹਦੇ ਵਿੱਚ ਆ ਜਾਊਗਾ ਜੀ ਆਹ ਵਾਲਾ। ਲਓ, ਇਹ ਚੈੱਕ ਕਰਾ ਦਿਓ ਵੀਰੇ, ਕੁਆਲਿਟੀ ਪ੍ਰੋਪਰ ਰਹੂਗੀ ਵੀਰੇ, ਨਾਲ ਨਿੱਕਰ ਆ ਜੂਗੀ। ਪਹਿਲਾ ਕਲਰ ਆ ਜਾਊਗਾ ਜੀ ਇਹਦੇ ਵਿੱਚ, ਦੂਸਰਾ ਕਲਰ ਦੂਸਰਾ ਆ ਜਾਊਗਾ ਜੀ, ਤੇ ਤੀਸਰਾ ਵੀ ਚੈੱਕ ਕਰਵਾ ਦੇਣਾ। ਤੀਸਰਾ ਆ ਜਾਊਗਾ ਵੀਰੇ ਮੈਰੂਨ ਦੇ ਵਿੱਚ। ਵੀਹ ਨੰਬਰ ਤੋਂ ਲੈ ਕੇ ਬੱਤੀ ਨੰਬਰ ਦੇ ਵਿੱਚ ਮਿਲ ਜਾਣਗੇ ਤੁਹਾਨੂੰ। ਇਹ ਬਾਈ ਚੌਵੀ ਛੱਬੀ ਦਾ ਵੀ ਦਿਖਾ ਦੇਣਾ ਤੁਹਾਨੂੰ। ਬਾਈ ਚੌਵੀ ਛੱਬੀ ਦੇ ਵਿੱਚ ਆਰਟੀਕਲ ਆ ਜਾਣਗੇ ਜੀ।
ਬਲੈਕ ਦੇ ਵਿੱਚ ਆ ਜਾਊਗਾ ਵੀਰੇ, ਨਾਲ ਨਿੱਕਰ ਆ ਜਾਊ। ਬਾਈ, ਚੌਵੀ, ਛੱਬੀ ਦੇ ਸਾਈਜ਼ ਦੇ ਵਿੱਚ ਆ ਜਾਣਗੇ ਜੀ ਇਹ। ਪਹਿਲਾ ਕਲਰ ਬਲੈਕ ਦਾ, ਦੂਸਰਾ ਆ ਜਾਊਗਾ ਜੀ ਤੇ ਨਾਲ ਹੀ ਤੀਸਰਾ ਕਲਰ ਆ ਜਾਊਗਾ। ਤੀਸਰਾ ਕਲਰ ਆ ਜਾਊਗਾ ਵੀਰੇ। ਤੁਸੀਂ ਆਨਲਾਈਨ ਮੰਗਾਉਣਾ, ਆਨਲਾਈਨ ਵੀ ਮੰਗਾ ਸਕਦੇ ਹੋ। ਸ਼ਾਪ ਤੇ ਆ ਕੇ ਬਾਈ ਕਰਨਾ, ਸ਼ਾਪ ਤੇ ਆ ਕੇ ਹੀ ਬਾਈ ਕਰ ਸਕਦੇ ਹੋ। ਜੇ ਤੁਸੀਂ ਆਨਲਾਈਨ ਮੰਗਾਉਣਾ ਵੀਰੇ, ਸਾਡੇ ਸਕਰੀਨ ਤੇ ਜਿਹੜਾ ਨੰਬਰ ਚੱਲੀ ਜਾਂਦਾ, ਇਹ ਤੇ screenshot ਲੈ ਕੇ ਮੈਸੇਜ ਪਾ ਦਿਓ, ਤੁਹਾਨੂੰ ਆਨਲਾਈਨ ਵੀ ਭੇਜ ਦਾਂਗੇ ਜੀ। ਵੀਡੀਓ ਦੇ ਵਿੱਚੋਂ ਹੀ screenshot ਲੈ ਲਿਆ ਕਰੋ ਵੀਰੇ। ਸਾਡੇ ਕੋਲ ਪਿੱਕ ਦਾ ਥੋੜਾ ਟਾਈਮ ਘੱਟ ਹੁੰਦਾ ਵੀ ਇਕੱਲੇ ਇਕੱਲੇ ਨੂੰ ਇਕੱਲੇ ਇਕੱਲੇ ਫੋਟੋ ਖਿੱਚ ਕੇ ਭੇਜਿਓ, ਥੋੜਾ ਹੀ ਜੀ ਵੀਰ ਬਣ ਕੇ ਇੰਨਾ ਕੁ ਉਹ ਕਰ ਲਿਆ ਕਰੋ। ਆਪਾਂ ਵੀਡੀਓ ਦੇ ਵਿੱਚੋਂ ਹੀ screenshot ਲੈ ਲਿਆ ਕਰੋ, screenshot ਲੈ ਕੇ ਸਾਨੂੰ ਸੈਂਡ ਕਰ ਦਿਆ ਕਰੋ, ਅਸੀਂ ਤੁਹਾਨੂੰ ਬੈਕ ਫੋਟੋ ਭੇਜ ਦਿਆ ਕਰਾਂਗੇ ਵੀ ਆਹ ਚੀਜ਼ ਸਾਡੇ ਕੋਲੇ ਐਟ ਏ ਟਾਈਮ ਹੈਗੀ ਆ। ਚਲੋ, ਇਹਦੇ ਵਿੱਚ ਵੀ ਤਿੰਨ ਕਲਰ ਮਿਲ ਜਾਣਗੇ ਜੀ। ਰੇਟ ਸਾਰਿਆਂ ਦੇ ਉਹੀ ਰਹਿਣਗੇ ਜੀ, ਢਾਈ ਸੌ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਦੇ ਵਿੱਚ ਵਿੱਚ ਸਪੈਸ਼ਲ ਆਫਰ ਤੇ ਦਿੱਤੇ ਜਾਣਗੇ ਤੁਹਾਨੂੰ। ਔਰ ਮਿਲੂ ਕਿਹਨਾਂ ਨੂੰ? ਜਿਨ੍ਹਾਂ ਨੇ ਆਪਣਾ YouTube channel subscribe ਕੀਤਾ ਹੋਊ, ਸਿਰਫ ਉਹਨਾਂ ਲਈ ਆਫਰ ਹੈ ਵੀਰੇ ਇਹ। ਜਿਹੜਾ ਸਾਢੇ ਤਿੰਨ ਸੌ ਦਾ ਜੀ, ਉਹ ਲੱਗੂਗਾ ਉਹਨਾਂ ਨੂੰ ਢਾਈ ਸੌ ਰੁਪਏ ਦਾ ਜੀ। ਜਿਹੜਾ ਸਾਢੇ ਚਾਰ ਸੌ ਦਾ, ਉਹ ਉਹਨਾਂ ਨੂੰ ਲੱਗੂਗਾ ਸਾਢੇ ਤਿੰਨ ਸੌ ਦਾ ਵੀਰੇ ਇਹ 'ਚ, ਸੌਰੀ, ਤਿੰਨ ਸੌ ਰੁਪਏ ਦਾ ਜੀ, ਉਹਨਾਂ ਨੂੰ ਤਿੰਨ ਸੌ ਰੁਪਏ ਦਾ। screenshot ਜ਼ਰੂਰੀ ਹੋਊਗਾ ਜੀ। YouTube ਦਾ screenshot subscribe ਕੀਤਾ ਹੋਇਆ ਜਿਹੜਾ, ਉਹ screenshot ਸਾਨੂੰ ਦਿਖਾਉਣਾ ਜ਼ਰੂਰੀ ਹੋਊਗਾ। ਜੇ ਤੁਸੀਂ ਆਨਲਾਈਨ ਮੰਗਾਉਣਾ ਤਾਂ ਸਾਨੂੰ WhatsApp ਤੇ ਸੈਂਡ ਕਰਿਓ। ਜੇ ਤੁਸੀਂ ਸ਼ਾਪ ਤੇ ਆ ਕੇ ਬਾਈ ਕਰ ਸਕਦੇ ਹੋ ਤਾਂ ਸਾਨੂੰ ਆ ਕੇ ਵੀ ਦਿਖਾ ਸਕਦੇ ਹੋ। ਤੁਸੀਂ ਸ਼ਾਪ ਤੇ ਆ ਕੇ ਵੀ ਆਪਣਾ ਚੈਨਲ subscribe ਕਰਕੇ ਸਾਨੂੰ ਦਿਖਾ ਸਕਦੇ ਹੋ। ਬਾਕੀ ਜੇ ਪਹਿਲਾਂ ਕਰਿਆ ਹੋਇਆ ਤਾਂ ਬਹੁਤ ਵਧੀਆ ਗੱਲ ਹੈ, ਪਹਿਲਾਂ ਵੀ ਸਾਨੂੰ screenshot ਦਿਖਾ ਸਕਦੇ ਹੋ ਉਹਦਾ। ਨਾਲ ਇਹਦੇ ਚ ਤੀਜਾ ਕਲਰ ਹੈ ਜੀ। ਆਰਟੀਕਲ ਸਾਰੇ ਸੋਹਣੇ ਆਇਆ ਵੀਰੇ, ਬਹੁਤ ਲਿਮਟਿਡ ਜਿਹਾ ਸਟਾਕ ਆਇਆ ਜੀ। ਟੀ-ਸ਼ਰਟ ਦੇ ਵਿੱਚ ਵੀ ਤੁਹਾਨੂੰ ਦਿਖਾਉਣਾ, ਟੀ-ਸ਼ਰਟ ਦੇ ਵਿੱਚ ਸਾਈਜ਼ ਆਏ ਨੇ ਆਪਣੇ ਕੋਲੇ ਛੱਬੀ ਤੋਂ ਲੈ ਕੇ ਛੱਤੀ ਨੰਬਰ ਦੇ ਵਿੱਚ ਟੀ-ਸ਼ਰਟ ਜਾਂ ਛੱਤੀ ਨੰਬਰ ਦਾ ਸਾਈਜ਼। ਪ੍ਰੋਪਰ ਕੁਆਲਿਟੀ ਰਹੂਗੀ ਵੀਰੇ, ਫੁੱਲ ਸਟਿਚ ਦੇ ਵਿੱਚ ਹੈ ਜੀ। ਲਾਈਕਰਾ ਦੇ ਪੀਸ ਨੇ ਸਾਰੇ। ਪਹਿਲਾ ਕਲਰ ਇਹ ਆ ਜਾਊਗਾ ਜੀ, ਦੂਸਰਾ ਆ ਜਾਊਗਾ ਵੀਰੇ, ਤੀਸਰਾ ਆ ਜਾਊਗਾ। ਇਹਦੇ 'ਚ ਵੀ ਛੱਬੀ ਨੰਬਰ ਤੋਂ ਲੈ ਕੇ ਤੁਹਾਨੂੰ ਛੱਤੀ ਨੰਬਰ ਦੇ ਵਿੱਚ ਮਿਲ ਜਾਣਗੇ। ਛੱਤੀ ਨੰਬਰ ਦਾ ਸਾਈਜ਼ ਦਿਖਾ ਰਿਹਾ ਮੈਂ ਤੁਹਾਨੂੰ। ਗ੍ਰੇ ਆ ਜਾਊਗਾ ਜੀ, ਉਸ ਤੋਂ ਬਾਅਦ ਇੱਕ ਰੈੱਡ ਵੀ ਆ ਜਾਊਗਾ ਵੀਰੇ। ਬਾਕੀ ਆਰਟੀਕਲ ਵੀ ਸਾਰੇ ਅਲੱਗ-ਅਲੱਗ ਹੋਣਗੇ ਜੀ।
ਰੈੱਡ ਦੇ ਵਿੱਚ ਇਹਦਾ ਆਰਟੀਕਲ ਥੋੜਾ ਤੁਹਾਨੂੰ ਚੇਂਜ ਕਰਕੇ ਦਿਖਾ ਦਿੰਦਾ ਇੱਕ ਦੋ। ਫੁੱਲ ਹੈਵੀ ਦੇ ਵਿੱਚ ਹੋਊਗਾ ਜੀ। ਇਹ ਚੈੱਕ ਕਰੋ, ਪ੍ਰੋਪਰ ਰਿਬ ਚੈੱਕ ਕਰੋ ਵੀਰੇ, ਪ੍ਰੋਪਰ ਕੁਆਲਿਟੀ ਹੈ ਜੀ। ਬਹੁਤ ਸੋਹਣਾ ਪੀਸ ਆਇਆ। ਬਾਕੀ ਵੀਰੇ, ਤੁਸੀਂ ਆਨਲਾਈਨ ਮੰਗਾਉਣਾ ਤਾਂ ਸਾਡੇ ਸਕਰੀਨ ਦੇ ਜਿਹੜੇ ਨੰਬਰ ਚੱਲੀ ਜਾਂਦੇ ਨੇ, ਉਹਨਾਂ ਤੇ screenshot ਲੈ ਕੇ ਮੈਸੇਜ ਪਾ ਦਿਓ ਸਾਨੂੰ, ਤੁਹਾਨੂੰ ਆਨਲਾਈਨ ਵੀ ਭੇਜ ਦਾਂਗੇ। ਸ਼ਾਪ ਤੇ ਆ ਕੇ ਬਾਈ ਕਰਨਾ, ਸ਼ਾਪ ਤੇ ਆ ਕੇ ਵੀ ਮਿਲ ਜੂਗਾ। Thank you.